ॾाया न बप नानक साध कर <laughs> ਅਲੇ ਹਾਰਾ ਰੀਆ ਅਲੇ ਹਾਰਾ ਸਭ ਨੂੰ ਸਲਾਮ ਹੈ ਅਲੇ ਹਾਰਾ ਤੇਰੀ ਅੰਕੜਾ ਕੀ ਹਾਲਿਆ ਧੰਨ ਗੁਰਨਾਥ ਦੇਵ ਜੀ ਜਪਤਾਰਪੁਰ ਦੀ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰਨਾਣ ਸਿੰਘ ਸਾਹਿਬ ਨੇ ਕੱਲ੍ਹ ਜੁਗ ਵਿੱਚ ਜਪਤਾਰਪੁਰ ਕੇ ਸਿੱਖ ਪੰਥੀ ਸਾਜਨਾ ਕੀਤੀ ਹੈ ਔਰ ਬੜਾ ਵੱਡਾ ਲੋਕਾਈ ਦਾ ਪਲਾ ਕੀਤਾ ਗੁਰੂ ਸਾਹਿਬ ਦੇ ਅਵਤਾਰ ਪੁਰਦਿਆਂ ਖੁਸ਼ੀ ਦੇ ਵਿੱਚ ਸਾਡੀ ਖਾਲਸਾ ਸਸਤਾਵਾਂ ਤੋਂ ਹੋਰ ਸਾਲ ਨਗਰ ਕੀਰਤਨ ਇੱਕ ਦਿਨ ਪਹਿਲਾਂ ਨਿਕਲਦਾ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡਾ ਪਸਾਰਾ ਪਿਛਲੇ 20 ਸਾਲਾਂ 'ਚ ਖਾਲਸਾ ਸਸਤਾਵਾਂ ਦਾ ਹੋਇਆ ਹੈ ਔਰ ਅੱਜ ਜੜੀਆਂ ਸਸਤਾਵ 30000 ਦੇ ਕਰੀਬ ਬੱਚੇ ਜਿਹੜੇ ਨੇ ਪੜਦੇ ਨੇ ਔਰ 4000 ਦੇ ਕਰੀਬ ਟੀਚਿੰਗ ਨੌਟਿੰਗ ਸਟਾਫ ਇਸ ਨਗਰ ਕੀਰਤਨ ਵਿੱਚ ਸ਼ਿਰਕਤ ਕਰਦਾ ਹੈ ਪਰ ਬੱਚਾ ਇਸ ਬਹੁਤ ਜ਼ਿਆਦਾ ਉਤਸ਼ਾਹ ਹੈ ਪਰ ਸਮਝਦਾ ਕੋਈ ਬੱਚਾ ਐਬਸੈਂਟ ਨਹੀਂ ਹੁੰਦਾ ਔਰ 7 ਕਿਲੋਮੀਟਰ ਲੰਬਾ ਜੀਪ ਪਾਲਕੀ ਸਾਹਿਬ ਦੇ ਪਿੱਛੇ ਅਸੀਂ ਚੱਲਦੇ ਆਂ ਖਾਲਸਾ ਕਾਲਜ ਤੋਂ ਤੇ ਪਹਿਲੀ ਟੁਕੜੀ ਜਿਹੜੀ ਅਗਲੀ ਉਹ ਕਿੱਧਰ ਪਹੁੰਚਦੀ ਹੈ ਔਰ ਅਕਾਲ ਤਖਤ ਸਭ ਜਾ ਕੇ ਅਸੀਂ ਬਤਾ ਚੇਕਦੇ ਆਂ ਇਹ ਅਲੋਕਿਕ ਨਜ਼ਾਰਾ ਦਰਬਾਰ ਸਾਹਿਬ ਦੀ ਪ੍ਰਕਰਮਾ ਜੀ ਦੇਖਣ ਵਾਲਾ ਹੁੰਦਾ ਜਦੋਂ ਪੂਰੀ ਦਰਬਾਰ ਸਾਹਿਬ ਪ੍ਰਕਰਮਾ ਸਾਰਾ ਖਾਲਸਾ ਕਾਲਜ ਦੇ ਬੱਚੇ ਜਿਹੜੇ ਹੋਏ ਹਿੱਤੇ ਆ ਔਰ ਮੈਂ ਸਾਰੇ ਸੁਣਨ ਵਾਲਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਨਾਮ ਲੈਵਾ ਸੰਤਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਲੱਖ ਲੱਖ ਅਵਤਾਰ ਪੂਰ ਦੀ ਵਧਾਈ ਦਿੰਦਾ ਆ ਬਹੁਤ ਬਹੁਤ ਧੰਨਵਾਦ ਵਾਇਗਰੂਜੀ ਦਾ ਖਾਲਸਾ ਵਾਇਗਰੂਜੀ ਨੂੰ ਬਤਾਇਆ ਜਾ ਰਿਹਾ ਕਿ ਜੀ ਸਰ ਇੱਕ ਖਾਲਸਾ ਕਾਲਜ ਅਵਲੀ ਕਾਲਜ ਦੇ ਜਨੀਆਂ ਸੰਸਥਾਵਾਂ ਨੇ 1921 ਨੇ ਉਹਨਾਂ ਵੱਲੋਂ ਹਰ ਸਾਲ ਨਗਰ ਕੀਰਤਨ ਜਗਨਨਾਥ ਸਾਹਿਬ ਦੇ ਗੁਰਪੁਰਪਤੇ ਕੱਢਿਆ ਜਾਂਦਾ ਬੜੀ ਤੁਸੀਂ ਦੇਖ ਰਹੇ ਹੋਗੇ ਬਹੁਤ ਧੂਮਤਾਬ ਨਾਲ ਧਾਰਮਿਕ ਸ਼ਰਧਾ ਨਾਲ ਬੱਚੇ ਗਾਇਨ ਕਰਕੇ ਗੁਰਬਾਣੀ ਦਾ ਇੱਕ ਬਾਤ ਕਰਕੇ ਇਥੋਂ ਖਾਲਸਾ ਕਾਲਜ ਇਤਿਹਾਸਿਕ ਖਾਲਸਾ ਕਾਲਜ ਤੋਂ ਦਰਬਾਰ ਸਾਹਿਬ ਪਹੁੰਚ ਰਹੇ ਨੇ ਔਰ ਬਹੁਤ ਅੱਛਾ ਹੈ ਸਾਡੇ ਅਧਿਆਪਕ ਸਾਹਿਬਾਨ ਸਾਦੇ ਸਾਰੇ ਵਿਦਿਆਰਥੀ ਸਹਿਬਾਨ ਸਾਡੇ ਨੌਟੀ ਸਟਾਫ ਅਰੇਂਜਮੈਂਟ ਦੇ ਸ਼ੀਨਾ ਸਾਹਿਬ ਉਹਨਾਂ ਦੇ ਨਾਲ ਬਾਕੀ ਆਫਿਸ ਵੀਰ ਸਾਰੇ ਇਥੋਂ ਅਸੀਂ ਚੱਲ ਕੇ ਜਾ ਰਹੇ ਹਾਂ ਉੱਥੇ ਬਹੁਤ ਖੁਸ਼ੀਆਂ ਤੇ ਆਨੰਦ ਹੈ ਪ੍ਰਮਾਤਮਾ ਕਰੇ ਕਿ ਇਸੇ ਤਰ੍ਹਾਂ ਹੀ ਖੁਸ਼ੀਆਂ ਬਣਿਆ ਰਹੇ ਪੰਜਾਬ ਤੇ ਵੀ ਕੋ ਨਾਨਕ ਸਾਹਿਬ ਦਾ ਜੋ ਮੈਸੇਜ ਹੈ ਯੂਨੀਵਰਸਲ ਬ੍ਰਦਰਹੂਡ ਸਭ ਦਾ ਕਲਿਆਣ ਸਭ ਦਾ ਭਲਾ ਉਹਦੇ ਮੈਸੇਜ ਨੂੰ ਅਸੀਂ ਸਾਰੇ ਆਪਣੇ ਆਪ ਨੂੰ ਅਪਣਾਈਏ ਔਰ ਖੁਸ਼ੀਆਂ ਪ੍ਰਾਪਤ ਕਰੀਏ ਗੁਰੂ ਸਾਹਿਬ ਦੀ वाहगुरु जी का खालसा वाहगुरु जी की फतेह ये खालसा कॉलेज की लंबे समय तो चली आ रही बड़ी अच्छी एक रवायत है कि हर साल गुरु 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 नानक देव जी दे, गुरु के, के दे, गुरुपुरब तो पहला प्रोसेशन लेके नगर कीर्तन लेके दरबार साहब पहुँचा जाता है और सारे बच्चे हाजिर होंगे ने तुर तो के उतों तक जाते हैं ਔਰ ਉਹਨਾਂ ਦੇ ਮਨ ਵਿੱਚ ਜਿਹੜੀ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ ਇਹ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਸੋ ਮੈਂ ਅੱਜ ਇਸ ਮੌਕੇ ਤੇ ਸਮੂਹ ਸੰਤਨਾਂ ਨੂੰ ਗੁਰਮਨੀ ਸਾਹਿਬ ਦੇ ਦੁਰਪ੍ਰਬਿਨ ਲੱਖ ਲੱਖ ਵਧਾਈਆਂ ਦਿੰਦੀ ਆਂ